ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਅਤੇ ਵੱਡਾ ਪਿੰਡ ਆ, ਇਤਿਹਾਸਕ ਪਿੰਡ ਆ, ਡਰੋਲੀ ਭਾਈ ਪਿੰਡ ਦੇ ਵਿੱਚ ਆ ਮਿੱਤਰੋ। ਡਰੋਲੀ ਭਾਈ ਪਿੰਡ ਆ ਜਿਹੜਾ, ਉਹ ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਕੋਰੇ ਵਾਲੇ ਪਿੰਡ ਦਾ ਗਵਾਂਢੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਬਾਈ ਹੁਣਾਂ ਦੇ ਦੁੱਧ ਨੂੰ ਰੱਖੇ ਹੋਏ ਆ, ਰੱਖੀਆਂ ਹੋਈਆਂ ਗਾਵਾਂ ਹੀ ਮਿੱਤਰੋ। ਇੱਕ ਚੰਗੇ ਦੁੱਧ ਦੀ ਮਾਲਕਣ ਗਾਂ ਤੁਹਾਨੂੰ ਵਿਖਾਉਣੀ ਆ। ਅਡਰ ਕੁਆਲਿਟੀ ਵੱਲੋਂ ਬਿਹਤਰੀਨ ਆ ਸਾਰੀ ਕਰਮਾਂ ਵਾਲੀ, ਉਂਝ ਵੀ ਪ੍ਰਿੰਟ ਨਸਲ ਵੱਲੋਂ ਬਿਹਤਰੀਨ ਆ ਜਿੰਨੀ ਹੈਗੀ ਆ, ਡਾਢੀ ਚੰਗੀ ਆ। ਸਾਰੀ ਗੱਲਬਾਤ ਕਰਦੇ ਆ ਮਾਲਕ ਦੇ ਨਾਲ, ਇਹਦੀ ਡਿਟੇਲ ਜਾਣ ਕੇ ਦਿੰਨਾ ਤੁਹਾਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਵੀਰੇ?
ਵਧੀਆ ਜੀ ਸਾਰੇ।
ਅੱਛਾ ਵੀਰੇ, ਆਪਣਾ ਨਾਮ ਦੱਸ ਦਈਏ ਕਿਹੜਾ ਜੀ?
ਗੁਰਲਾਲ ਸਿੰਘ ਜੀ।
ਗੁਰਲਾਲ ਸਿੰਘ। ਗੁਰਲਾਲ ਬਾਈ, ਘਰ ਤਾਂ ਆਪਣਾ ਪਿੰਡ ਦੇ ਵਿੱਚ ਆ ਗਿਆ ਹਨਾ?
ਹਾਂਜੀ।
ਠੀਕ ਆ ਬਾਈ। ਅੱਛਾ ਗੁਰਲਾਲ ਵੀਰੇ, ਗਾਵਾਂ ਹੀ ਰੱਖੀਆਂ ਹੋਈਆਂ ਫਿਰ ਸਾਰੀਆਂ?
ਹਾਂਜੀ, ਗਾਂਆਂ ਹੀ ਰੱਖੀਆਂ ਆਪਦੇ ਘਰ ਵਾਸਤੇ।
ਦੁੱਧ ਦਾ ਕੰਮ ਆ ਵੀਰੇ?
ਹਾਂਜੀ, ਘਰ ਵਾਸਤੇ।
ਠੀਕ ਆ ਬਾਈ। ਅੱਛਾ, ਜਿਹੜੀ ਇਹ ਗਾਂ ਆ ਵੀਰੇ, ਕਿੰਨਵਾਂ ਸੂਆ ਸੂੰਦੀ ਆ ਵੱਡੇ ਬਾਈ?
ਇਹ ਤੀਜੇ ਸੂਣਾ ਜੀ ਹੁਣ।
ਤੀਜੇ ਸੂਏ ਨੇ ਸੂਣਾ ਵਾ ਹੁਣ।
ਹਾਂਜੀ।
ਅੱਛਾ ਗੁਰਲਾਲ ਵੀਰੇ, ਕਿੰਨੇ ਦਿਨ ਪਏ ਜਾਂਦੇ ਹਜੇ?
ਇਹ 6 ਤਰੀਕ ਨੂੰ ਪੂਰੇ ਹੋਣੇ ਆ ਜੀ।
6 ਤਰੀਕ ਨੂੰ ਦਿਨ ਪੂਰੇ ਹੋਣੇ ਆ। ਕਿੰਨਾ ਦੁੱਧ ਦੇ ਦੂਗੀ ਗੁਰਲਾਲ ਬਾਈ ਇਹ?
ਇਹ ਪਿਛਲੇ ਸੂਏ ਜੀ ਆਪਾਂ 32 ਕਿਲੋ ਚੋਇਆ ਲਾਟ ਤੇ, ਐਰਕੀ 35 ਦੇ ਕਰੀਬ।
ਠੀਕ ਹੈ ਵੀਰੇ। ਇੱਥੇ ਦੇਣਾ ਚਾਹੀਦਾ ਫਿਰ ਤਾਂ, ਥੱਲੋਂ ਹਜੇ ਹੋਰ ਬਹੁਤ ਬਣ ਜੂਗੀ ਹਨਾ।
ਹਾਂ, ਵਾਧੂ। ਹਾਂਜੀ ਹਾਂਜੀ ਹਾਂਜੀ, ਹਜੇ ਤਾਂ ਬਣੇ ਦਿਨ ਪਏ ਜੀ ਇੱਥੇ।
ਲੇਵਾ ਲੈ ਕੇ ਨਹੀਂ ਤੁਰਿਆ ਜਾਣਾ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਗੁਰਲਾਲ, ਜੇ ਕੋਈ ਕਵੇ ਬੰਦਾ ਵੀ ਦੁੱਧ ਚੋ ਕੇ ਜਾਣਾ ਤਾਂ ਉਹ ਵੀ ਕਰ ਲਾਂਗੇ ਆਪਾਂ।
ਹਾਂ ਹਾਂ, ਉਵੇਂ ਵੀ ਕਰ ਲਾਂਗੇ ਬਾਅਦ ਚ ਵੀ, ਕੋਈ ਚੱਕਰ ਨਹੀਂ ਸੂਈ ਤੋਂ ਬਾਅਦ ਚ।
ਠੀਕ ਹੈ ਬਾਈ, ਠੀਕ ਹੈ ਵੀਰੇ। ਅੱਛਾ, ਟੀਕਾ ਇਹਨੂੰ ਗੁਰਲਾਲ ਬਾਈ ਕਿਹੜਾ ਭਰਾਤਾ ਐਤਕੀ?
ABS ਦਾ ਭਰਾ ਜੀ।
ਇਹ ABS ਦਾ ਭਰਾਇਆ, ਉਹਦਾ ਉਸ ਸਟਰਾ ਤਾਂ ਸਾਂਭੇ ਹੀ ਹੋਊਗਾ ਕਿ ਨਹੀਂ?
ਹਾਂ, ਹੋਊਗਾ।
ਠੀਕ ਹੈ ਵੀਰੇ। ਰੇਟ ਕੀ ਕਰਾਂਗੇ ਗੁਰਲਾਲ ਵੀਰੇ ਆਪਾਂ?
ਰੇਟ ਆਪਾਂ ਜੀ ਇਹਦਾ 90
ਠੀਕ ਹੈ, ਮਾਣ ਤਾਣ ਥੋੜਾ ਬਹੁਤਾ ਵਿੱਚੋਂ ਕਿ ਕੱਢੀ ਬਾਹਰੋਂ ਤੋਰੀ ਗੁਰਲਾਲ ਬਾਈ ਉਹਦੇ।
ਹੋ ਜਾਊਗਾ ਜੀ, ਕੋਈ ਗੱਲ ਨਹੀਂ। ਲਓ ਜੀ।
ਤੀਜਾ ਸੂਆ ਸੂਣਾ ਨੇ, ਤੀਜਾ ਸੂਆ ਸੂਣਾ ਮਿੱਤਰੋ ਕਰਮਾਂ ਵਾਲੀ ਨੇ, ਸੂਣ ਦੇ 5-6 ਦਿਨ ਹਜੇ ਬਾਕੀ ਆ।
ਹਾਂਜੀ ਹਾਂਜੀ ਹਾਂਜੀ।
ਅਡਰ ਦੀ ਕੁਆਲਿਟੀ ਆ ਨਾ ਜਿਹੜੀ, ਇਹਨੇ 5-6 ਦਿਨਾਂ 'ਚ ਡੂਢੀ ਕਰ ਲੈਣੀ ਆ, ਕਿਉਂਕਿ ਬਣੂ ਬਣੂ ਥੱਲੋਂ ਗਾਂ ਬਹੁਤ ਨਿਖਰੂਗੀ ਕਰਮਾਂ ਵਾਲੀ। ਵੇਖੋ ਤੁਸੀਂ ਕਿਨਾਂ ਦੀ, ਉਵੇਂ ਨਹੀਂ ਹੈਗਾ ਤੋਰ ਤਾਰ ਦੇ ਵਿੱਚ ਉੱਡਦੀ ਫਿਰਦੀ ਆ ਕਰਮਾਂ ਵਾਲੀ। ਦੇਖ ਸਕਦੇ ਹੋ ਮਿੱਤਰੋ ਤੁਸੀਂ। ਲਿਆ ਵੀਰੇ, ਮੋੜ ਲਿਆ ਵੱਡੇ ਭਾਈ। ਦੇਖ ਸਕਦੇ ਅਡਰ ਦੀ ਕੁਆਲਿਟੀ ਵੱਲੋਂ ਤੁਸੀਂ, ਸਾਰੇ ਅੰਗਾਂ ਪੈਰਾਂ ਤੋਂ ਗਾਂ ਚੰਗੀ ਆ ਮਿੱਤਰੋ। 90,000 ਰੁਪਏ ਦੀ ਕੀਮਤ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। 35 ਕਿਲੋ ਦੁੱਧ ਦੇਈ ਜਾਊਗੀ ਟੌਰਾਂ ਨਾਲ ਐਤਕੀ, ਦੇਣਾ ਵੀ ਬਣਦਾ ਕਿਉਂਕਿ 32 ਕਿਲੋ ਦਾ ਬਾਈ ਹੁਣਾਂ ਨੇ ਦਾ ਚੋਇਆ ਹੋਇਆ ਕੰਡੇ ਲਾਉਣ ਵਾਲਾ। ਚਵਾਈ ਚੁਈ ਦੀ ਵੀ ਪੂਰੀ ਓਕੇ ਰਿਪੋਰਟ ਹੋਊਗੀ, ਤਸੱਲੀ ਵਾਲੀ ਗਾਂ।
ਪੂਰੀ ਓਕੇ ਜੀ, ਭਾਵੇਂ ਬੱਚਾ ਬੈਠਾ ਰਵੇ ਇਹਦੇ ਥੱਲੇ ਜੀ, ਕੋਈ ਚੱਕਰ ਹੀ ਨਹੀਂ।
ਠੀਕ ਆ ਵੀਰੇ, ਠੰਡੀ ਸੀਲ ਵੀ ਬਹੁਤ ਆ ਹਨਾ।
ਹਾਂਜੀ, ਕੋਈ ਚੱਕਰ ਨਹੀਂ ਉੱਦਾਂ ਦਾ ਹੈਗਾ।
ਠੀਕ ਆ ਬਾਈ, ਓਕੇ। ਹਾਂ ਵੀਰੇ, ਇਹ ਤਾਂ ਗੱਲ 65-70 ਨੂੰ ਮਾੜਾ 18-20 ਕਿਲੋ ਵਾਲੀ ਵਿਕੀ ਜਾਂਦੀ ਹੈ ਗਾਂ।
ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ
ਠੀਕ ਆ ਬਾਈ, ਘਰੇ ਚੋਣ ਵਾਲੇ ਨੂੰ ਮਾੜੀ ਨਹੀਂ, ਦੁੱਧ ਵਾਲੇ ਨੂੰ ਹਨਾ।
ਨਾ ਨਾ, ਦੁੱਧ ਪੀਣ ਵਾਸਤੇ ਲਿਜਾਣ ਨੂੰ ਵਧੀਆ, ਠੀਕ ਠਾਕ ਹੈ ਜੀ।
ਵੀ ਜਿਹੜਾ ਬੰਦੇ ਨੇ ਤਸੱਲੀ ਵਾਲੀ ਲੈਣੀ ਉਹਦੇ ਲਈ ਚੰਗੀ ਆ।
ਹਾਂਜੀ ਹਾਂਜੀ, ਚੋ ਕੇ ਵੀ ਲਿਜਾ ਸਕਦਾ ਜੀ ਬਾਅਦ ਚ ਕੋਈ।
ਅੱਛਾ ਵੱਡਾ ਹੈ, ਠੀਕ ਆ ਵੀ ਚੋ ਕੇ ਵੀ ਜਾ ਸਕਦਾ।
ਹਾਂ, ਬਾਅਦ ਚ।
ਗੁਰਲਾਲ ਬਾਈ, ਨੰਬਰ ਕਿੰਨਾ ਆਪਣਾ ਵੀਰੇ?
70870 88002 ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
70870 88002 ਜੀ।
ਜੀ ਠੀਕ ਆ ਬਾਈ, ਇਸ ਨੰਬਰ ਤੇ ਵੀਰੇ ਨਾਲ ਤੁਸੀਂ ਗੱਲਬਾਤ ਕਰ ਲਿਆ ਜੇ ਮਿੱਤਰੋ। ਪਿੰਡ ਹੈਗਾ ਵਾ ਡਰੋਲੀ ਭਾਈ ਤੇ ਜ਼ਿਲ੍ਹਾ ਲੱਗਦਾ ਵਾ ਮੋਗਾ। ਤੇ ਬਾਈ ਨਾਲ ਬਾਕੀ ਗੱਲਬਾਤ ਤੁਸੀਂ ਫੋਨ ਤੇ ਕਰ ਲਿਓ। 35 ਕਿਲੋ ਦੁੱਧ ਦੇਣ ਵਾਲੀ ਗਾਂ ਵਿਖਾਈ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ, ਫਿਰ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।